ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ ਜੀ, ਥੋੜ੍ਹਾ ਜਿਹਾ ਉੱਠ ਕੇ ਬਹਿ ਜਾਓ। ਜਿਹੜੀਆਂ ਹੁਣ ਤੁਹਾਨੂੰ ਗੱਲਾਂ ਦੱਸਣ ਲੱਗਿਆ, ਹੋ ਸਕਦਾ ਤੁਹਾਡੇ ਪੱਲੇ ਪੈਣ ਕਿ ਨਾ ਪੈਣ। ਰਾਤ ਦੇ ਗਿਆਰਾਂ ਵੱਜ ਕੇ ਇਕੱਤੀ ਮਿੰਟ ਹੋ ਚੁੱਕੇ ਆ ਤੇ ਅੱਜ ਇੱਕੀ ਅਪ੍ਰੈਲ ਆ। ਜਿਹੜਾ ਕਹਿ ਲਓ ਕਿ ਅੱਜ ਜਿਹੜਾ ਕਹਿ ਲਓ ਹਾੜੀ ਦਾ ਸਮਾਂ ਚੱਲੀ ਜਾਂਦਾ, ਹਰ ਦਿਨ ਜਿਹੜਾ ਕਹਿ ਲਓ ਕਣਕ ਦੀ ਕਟਾਈ ਹੋ ਰਹੀ ਆ। ਸੁਬਾਹ ਅੱਠ ਵਜੇ ਤੋਂ ਲੈ ਕੇ ਛੇ ਸੱਤ ਵਜੇ ਤੱਕ ਲਾਈਟ ਦਾ ਕੱਟ ਲੱਗ ਰਿਹਾ, ਜਿਹੜਾ ਕਿ ਲੱਗਣਾ ਵੀ ਚਾਹੀਦਾ ਤਾਂ ਕਿ ਕਿਸੇ ਕਿਸਾਨ ਦਾ ਨੁਕਸਾਨ ਨਾ ਹੋ ਜੇ। ਪਰ ਰਾਤ ਨੂੰ ਸਾਢੇ ਗਿਆਰਾਂ ਵਜੇ ਬਿਜਲੀ ਦਾ ਕੱਟ ਲੱਗਣਾ, ਇਹਦਾ ਕੀ ਮਤਲਬ ਆ ਕਿ ਜਿਹੜੇ ਆਮ ਲੋਕ ਆ, ਕਿ ਉਹ ਲੋਕ ਨਹੀਂ ਗੇ, ਕਿ ਉਹਨਾਂ ਉਹ ਇਨਸਾਨ ਨਹੀਂ ਗੇ, ਕਿ ਉਹ ਜਾਨਵਰ ਆ? ਜਾਨਵਰਾਂ ਨਾਲੋਂ ਭੈੜਾ ਉਹਨਾਂ ਦੇ ਨਾਲ ਜਿਹੜਾ ਕਹਿ ਲਓ ਜਾਨਵਰਾਂ ਦੇ ਜਾਨਵਰਾਂ ਦੇ ਨਾਲੋਂ ਭੈੜਾ ਉਹਨਾਂ ਦੇ ਨਾਲ ਹਾਲ ਹੋ ਰਿਹਾ, ਉਹ ਤੁਹਾਡੀ ਸਰਕਾਰ ਦੇ ਵਿੱਚ ਹੋ ਰਿਹਾ। ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਮੈਂ ਭਗਵੰਤ ਮਾਨ ਦੇ ਇਹ ਗੱਲ ਖਿਲਾਫ ਨਹੀਂ ਕਰਦਾ, ਪਰ ਭਗਵੰਤ ਮਾਨ ਜੀ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਹਾਨੂੰ ਸਿਕਿਉਰਿਟੀ ਦੇ ਵਿੱਚ ਲਿਆ ਕੇ ਔਰ ਤੁਹਾਨੂੰ ਵਾਹ ਵਾਹ ਕਰਾ ਕੇ ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਜਿਵੇਂ ਤੁਸੀਂ ਗਾਣੇ 'ਚ ਨੱਚ ਰਹੇ ਸੀ, ਡੀਸੀ ਵੀ ਸਲੂਟ ਉਹਨੂੰ ਮਾਰਦਾ, ਤੁਹਾਨੂੰ ਵਾਕਈ ਡੀਸੀ ਸਲੂਟ ਮਾਰਦਾ, ਪਰ ਇਹ ਸਲੂਟ ਦੇ ਵਿੱਚ ਤੁਸੀਂ ਲੁਕੇ ਬੈਠੇ ਆ। ਹੁਣ ਜਿਹੜੇ ਆਮ ਲੋਕ ਆ, ਜਿਹੜੇ ਵਿਚਾਰੇ ਸੁਬਾਹ ਸੱਤ ਵਜੇ ਤੋਂ ਘਰੋਂ ਨਿਕਲ ਜਾਂਦੇ ਆ, ਰਾਤ ਦੇ ਅੱਠ ਵਜੇ ਦੇ ਤਕਰੀਬ ਉਹ ਘਰੇ ਆਉਂਦੇ ਆ, ਤੇ ਇਸ ਮੌਕੇ ਉਹਨਾਂ ਨੇ ਚੈਨ ਦੀ ਨੀਂਦ ਸੌਣੀ ਹੁੰਦੀ ਆ ਤੇ ਉਹਨਾਂ ਦੀ ਨੀਂਦ ਬਰਬਾਦ ਹੁੰਦੀ ਆ। ਆਖੇ ਮੱਛਰ ਦੇ ਨਾਲ ਡੇਂਗੂ ਹੁੰਦਾ। ਕੀ ਗੱਲ, ਜਦੋਂ ਲਾਈਟ ਨਾ ਆਉਣੀ, ਮੱਛਰ ਦਾ ਤਾਂ ਇੱਥੇ ਪੈਦਾ, ਮੱਛਰ ਤਾਂ ਇੱਥੋਂ ਦਾ ਪਤਾ ਨਹੀਂ ਕੀ ਬਣਿਆ ਪਿਆ, ਮੱਛਰ ਦੀ ਤਾਂ ਇੰਡੀਆ ਧਰਤੀ ਆ ਤੇ ਮੱਛਰ ਨੇ ਕੱਟਣਾ ਵੀ ਆ ਬੰਦੇ ਨੂੰ, ਤੇ ਡੇਂਗੂ ਤਾਂ ਇਹਦੇ ਨਾਲ ਹੋਊਗਾ ਹੋਊਗਾ। ਹੁਣ ਜਿਹੜੀ ਲਾਈਟ ਆ ਉਹ ਬਹੁਤ ਦਿਨਾਂ ਤੋਂ ਜਾ ਰਹੀ ਆ। ਜੇਕਰ ਤੁਸੀਂ ਕਹਿੰਦੇ ਆ ਕਿ ਲਾਈਟ ਦਾ ਬਚਾਅ ਕੀਤਾ ਜਾ ਰਿਹਾ, ਸੁਬਾਹ ਅੱਠ ਵਜੇ ਤੋਂ ਲੈ ਕੇ ਜਾਂ ਸੱਤ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਕੱਟ ਰਹਿੰਦਾ। ਹੁਣ ਜਿਹੜਾ ਅੱਠ ਵਜੇ ਤੱਕ ਕੱਟ ਰਹਿੰਦਾ, ਜਿਹੜਾ ਅੱਠ ਦਸ ਘੰਟੇ ਕੱਟ ਰਹਿੰਦਾ, ਕੀ ਉਹਦੇ ਨਾਲ ਬਿਜਲੀ ਮਹਿਕਮੇ ਵਾਲਿਆਂ ਦਾ ਮਨ ਨਹੀਂ ਭਰਦਾ? ਜਿਹੜੇ ਬਿਜਲੀ ਮਹਿਕਮੇ ਵਾਲੇ ਆ, ਉਹਨਾਂ ਨੂੰ ਵੀ, ਉਹ ਵੀ ਸਾਡੇ ਇੱਥੇ ਹੀ ਆ, ਸਾਡੇ ਲੋਕ ਆ ਉਹ, ਉਹਨਾਂ ਨੂੰ ਵਰਤਿਆ ਜਾ ਰਿਹਾ। ਪਰ ਮੈਂ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬਦਨਾਮ ਕਰਨ ਵਾਸਤੇ ਇਹ ਕੰਮ ਨਾ ਕਰੋ। ਇਹ ਬੇਨਤੀ ਹੈ ਤੁਹਾਡੇ ਵਾਸਤੇ। ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਦਾ, ਭਗਵੰਤ ਮਾਨ ਜੀ, ਜਿਹੜੇ ਆਮ ਲੋਕ ਚਾਰ ਸੌ ਰੁਪਏ ਚਾਰ ਸੌ ਤੇ ਦਿਹਾੜੀ ਜਾਂਦੇ ਆ, ਉਹਨਾਂ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹ ਚਾਰੇ ਪੰਜ ਛੇ ਘੰਟੇ ਚੈਨ ਦੀ ਨੀਂਦ ਵੀ ਨਹੀਂ ਸੌਂ ਸਕਦੇ। ਕੀ ਗੱਲ, ਉਹ ਪੱਖੇ ਅੱਗੇ ਵੀ ਨਹੀਂ ਪੈ ਸਕਦੇ? ਤੁਹਾਨੂੰ ਇਹਨਾਂ ਨੇ ਕੋਠੀਆਂ ਦੇ ਦਿੱਤੀਆਂ, ਤੁਹਾਡੇ ਮੰਤਰੀਆਂ ਨੂੰ ਕੋਠੀਆਂ ਦੇ ਦਿੱਤੀਆਂ, ਤੁਹਾਡੀਆਂ ਕੋਠੀਆਂ ਦੇ ਵਿੱਚ ਏਸੀ ਦੇ ਦਿੱਤੇ ਤਾਂ ਕਿ ਜਦੋਂ ਲਾਈਟ ਜਾਵੇ ਤੁਹਾਨੂੰ ਪਤਾ ਹੀ ਨਾ ਲੱਗੇ। ਤੇ ਬਦਨਾਮ ਕੌਣ ਹੋਊਗਾ ਲੋਕਾਂ ਦੀ ਨਿਗਾਹ ਦੇ ਵਿੱਚ? ਤੁਸੀਂ ਹੋਵੋਗੇ। ਤੁਹਾਨੂੰ ਸੀਰੀ ਰੱਖਿਆ ਇਹਨਾਂ ਨੇ ਪੰਜ ਸਾਲਾਂ ਵਾਸਤੇ ਤੇ ਸੀਰੀ ਬਣਾਇਆ ਪੰਜਾਬ ਦੇ ਲੋਕਾਂ ਨੇ। ਹੁਣ ਜਿਹੜੀ ਲਾਈਟ ਆ ਉਹ ਜਾ ਚੁੱਕੀ ਆ, ਲਗਭਗ ਅੱਧੇ ਘੰਟੇ ਨਾਲੋਂ ਜ਼ਿਆਦਾ ਹੋ ਗਿਆ ਲਾਈਟ ਗਈ ਨੂੰ, ਤੇ ਹਨੇਰਾ ਹੋ ਚੁੱਕਿਆ। ਮੱਛਰ ਸਾਡੇ ਕੰਨ ਖਾ ਰਿਹਾ, ਕਹਿੰਦਾ ਮੈਂ ਤੁਹਾਨੂੰ ਵੱਢ ਲਾਂ। ਲੋਕ ਕਹਿੰਦੇ ਨਾ ਬਈ ਯਾਰ ਨਾ ਵੱਢ। ਉਹ ਕਹਿੰਦਾ ਨਹੀਂ ਨਹੀਂ ਮੈਂ ਤਾਂ ਵੱਢੂੰਗਾ। ਉਹ ਕਹਿੰਦਾ ਨਾ ਵੱਢ ਯਾਰ, ਮੱਛਰ ਕਹਿੰਦਾ ਮੈਂ ਤਾਂ ਵੱਢੂੰਗਾ। ਹੋ ਸਕਦਾ ਮੋਬਾਈਲ ਦੇ ਸਾਹਮਣੇ ਵੀ ਤੁਹਾਡੇ ਆ ਰਿਹਾ ਹੋਵੇ ਮੱਛਰ। ਭਗਵੰਤ ਮਾਨ ਜੀ, ਜੇਕਰ ਤੁਸੀਂ ਐਸ਼ ਆਰਾਮ ਦੀ ਜ਼ਿੰਦਗੀ ਚੋਂ ਨਿਕਲ ਕੇ ਮਾੜਾ ਜਿਹਾ ਵੇਖੋ ਤਾਂ ਤੁਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਮੁੱਖ ਮੰਤਰੀ ਬਣ ਬਣ ਸਕਦੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਸਰਵਾਲਿਆ ਵੇ ਭਗਵੰਤ ਮਾਨ ਸਰਵਾਲਿਆ। ਜਿਵੇਂ ਇੱਕ ਲਾੜੇ ਦੀ, ਜਿਵੇਂ ਲਾੜਾ ਨਹੀਂ ਹੁੰਦਾ ਲਾੜਾ, ਤੇ ਉਹਦੇ ਨਾਲ ਸਰਵਾਲਾ ਹੁੰਦਾ, ਸਰਵਾਲੇ ਦੀ ਕਦਰ ਹੁੰਦੀ ਆ ਜਿੰਨਾ ਚਿਰ ਬਰਾਤ ਤੁਰਦੀ ਨਹੀਂ, ਤੇ ਬਰਾਤ ਤੁਰ ਪਈ ਆ। ਹੁਣ ਇਸ ਟਾਈਮ ਸਰਵਾਲਿਆ ਜਿਹੜਾ ਕਹਿ ਲਓ ਆ ਲਾੜਾ, ਲਾੜੇ ਦਾ ਕੰਮ ਚੱਲ ਰਿਹਾ ਤੇ ਤੈਨੂੰ ਸਰਵਾਲੇ ਦੀ ਤਰ੍ਹਾਂ ਵਰਤਿਆ ਜਾ ਰਿਹਾ। ਯਾਦ ਰੱਖ ਲੈ ਸਰਵਾਲਿਆ, ਤੇਰੀ ਇਹ ਕਦਰ ਨਹੀਂ ਪਾ ਰਹੇ। ਭਗਵੰਤ ਮਾਨ ਸਿਆਂ ਉੱਠ, ਕਿਹੜੀਆਂ ਨੀਂਦਾਂ ਦੇ ਵਿੱਚ ਬੈਠਾ ਆ। ਵਿਚਾਰੇ ਕੋਈ ਇੱਥੇ ਸੁਬਾਹ ਦੇ ਨਾਲ ਨਿਕਲ ਜਾਂਦਾ, ਕੋਈ ਕਣਕ ਦੀ ਦਿਹਾੜੀ ਜਾਂਦਾ, ਕੋਈ ਕਾਸੇ ਦੀ ਦਿਹਾੜੀ ਜਾਂਦਾ। ਇਸ ਮੌਕੇ ਉਹਨੇ ਦੋ ਡੰਗ ਜਿਹੜਾ ਕਹਿ ਲਓ ਆ ਕੁਝ ਕੁ ਸਮੇਂ ਕੁਝ ਕੁ ਘੰਟੇ ਨੀਂਦ ਲੈਣੀ ਹੁੰਦੀ ਆ, ਉਹਨੂੰ ਚੈਨ ਦੇ ਨਾਲ ਸੌਣ ਵੀ ਨਹੀਂ ਦਿੰਦੇ। ਤੇ ਉਹਦੇ ਵਿੱਚ ਬਦਨਾਮ ਕੌਣ ਹੋਊਗਾ? ਪੰਜਾਬ ਦਾ ਮੁੱਖ ਮੰਤਰੀ। ਤੇ ਪਰ ਪੰਜਾਬ ਦਾ ਮੁੱਖ ਮੰਤਰੀ ਕੌਣ ਆ? ਭਗਵੰਤ ਮਾਨ। ਭਗਵੰਤ ਮਾਨ ਭਗਵੰਤ ਮਾਨ ਦੀ ਥਾਂ ਤੇ ਕੋਈ ਹੋਰ ਵੀ ਆ ਜੇ, ਚਾਹੇ ਕੋਈ ਹੋਰ ਵੀ ਆ ਜੇ, ਉਹਨੂੰ ਬਦਨਾਮ ਕੀਤਾ ਜਾਊਗਾ। ਪਰ ਅਸਲ ਦੇ ਵਿੱਚ ਰੌਲਾ ਕੀ ਆ? ਜਿਹੜੇ ਰਾਜਨੀਤਿਕ ਲੀਡਰ ਆ ਉਹ ਇੱਕ ਦੂਜੇ ਨੂੰ ਬਦਨਾਮ ਕਰਦੇ ਆ। ਅੱਜ ਲਗਭਗ ਪੌਣੇ ਬਾਰਾਂ ਹੋ ਚੁੱਕੇ ਆ, ਇੱਕੀ ਅਪ੍ਰੈਲ ਆ।
ਬਹੁਤ ਦਿਨਾਂ ਦਾ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਜਿਹੜੀ ਸਵੇਰ ਤੋਂ ਲਾਈਟ ਕੱਟਦੇ ਆ, ਉਹ ਕਿਸਾਨਾਂ ਵਾਸਤੇ ਆ, ਇਹਦੇ ਵਿੱਚ ਕੋਈ ਮੈਂ ਕਹਿੰਦਾ ਗਲਤ ਨਹੀਂ, ਕਿਸਾਨਾਂ ਦੇ ਨਾਲ ਖੜਨਾ ਚਾਹੀਦਾ। ਪਰ ਜਿਹੜਾ ਰਾਤ ਨੂੰ ਕੱਟ ਲਾਉਣਾ, ਉਹ ਕਾਹਦੇ ਵਾਸਤੇ ਕੱਟ ਲਾ ਰਹੇ ਆ? ਕਿਹੜੀ ਗੱਲੋਂ ਲਾ ਰਹੇ ਆ? ਉਹ ਲਾਈਟ ਕਿਹਨੂੰ ਦੇ ਰਹੇ ਆ? ਜੇਕਰ ਅਸੀਂ ਛਿਆਨਵੇਂ ਚਾਰ ਇਕਾਹਠ ਪੰਦਰਾਂ ਤਿੰਨ ਸੋਲਾਂ ਤੇ ਫੋਨ ਲਾਉਂਦੇ ਆ, ਉਹ ਕਹਿੰਦੇ ਪਟਿਆਲੇ ਤੋਂ ਕੱਟ ਆ। ਕੀ ਗੱਲ, ਪਟਿਆਲੇ ਵਾਲੇ ਆ ਜਿਹੜੇ, ਉਹ ਬਿਜਲੀ ਕਿਹਨੂੰ ਦੇ ਰਹੇ ਆ? ਇਹਦਾ ਮਤਲਬ ਇਹ ਆ ਕਿ ਮੁੱਖ ਮੰਤਰੀ ਜੀ, ਉਹ ਤੁਹਾਨੂੰ ਤੰਗ ਕਰ ਰਹੇ ਆ। ਹੋ ਸਕਦਾ ਕੋਲੇ 'ਚ ਖਰਾਬੀ ਹੋਵੇ, ਹੋ ਸਕਦਾ ਬਿਜਲੀ ਮਹਿਕਮੇ ਕੋਲ ਪੈਸਾ ਨਾ ਹੋਵੇ, ਪਰ ਆ ਜਿਹੜਾ ਦੋ ਦੋ ਘੰਟੇ ਇੱਕ ਘੰਟਾ ਕੱਟ ਕੇ ਇਹ ਪੈਸਾ ਬਚਦਾ ਕਿੰਨਾ ਕੁ? ਇਹ ਪੈਸਾ ਜਾਣਾ ਕਿਹਨੂੰ ਆ? ਮੁੱਖ ਮੰਤਰੀ ਜੀ, ਤੁਹਾਨੂੰ ਬਦਨਾਮ ਕੀਤਾ ਜਾ ਰਿਹਾ, ਤੁਹਾਨੂੰ ਵਰਤਿਆ ਜਾ ਰਿਹਾ। ਉਹ ਸਰਵਾਲਿਆ, ਉਹ ਸੀਰੀਆ, ਥੋੜਾ ਜਿਹਾ ਉੱਠ, ਤੂੰ ਏਸੀ ਅੱਗੇ ਪਿਆ ਹੋਏਗਾ। ਇਹ ਤੈਨੂੰ ਬਦਨਾਮ ਕੀਤਾ ਜਾ ਰਿਹਾ, ਥੋੜਾ ਜਿਹਾ ਉੱਠ ਕੇ ਵੇਖ ਲਾ। ਹੁਣ ਮੈਂ ਗੱਲ ਕਰਦਾ ਕਿ ਪੰਜਾਬ ਦੇ ਲੋਕੋ, ਤੁਹਾਡੀਆਂ ਨੀਂਦਾਂ ਹਰਾਮ ਕਿਉਂ ਹੋ ਰਹੀਆਂ? ਇਹ ਬਿਜ਼ਨਸਮੈਨਾਂ ਦੇ ਮੈਨੂੰ ਲੱਗਦਾ ਕਿ ਪਲਾਨ ਬਿਜਲੀ ਫ੍ਰੀ ਦੇਣੀ, ਤਾਂ ਕਿ ਬਿਜਲੀ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਘਾਟੇ ਦੇ ਵਿੱਚ ਜਾ ਵੜੇ। ਜਿਸ ਦਿਨ ਇਹ ਪੂਰੀ ਘਾਟੇ 'ਚ ਜਾਂਦੀ ਰਹੂਗੀ, ਉਸ ਦਿਨ ਇਹ ਵਿਕਣ ਦੀ ਤਦਾਰ ਤੇ ਹੋ ਜਾਊਗੀ। ਤੇ ਇਹਨੂੰ ਖਰੀਦੂਗਾ ਕੌਣ? ਬਿਜਲੀ ਮਹਿਕਮਾ ਖਰੀਦੂਗਾ। ਖਰੀਦੂ ਕੌਣ? ਕੋਈ ਪ੍ਰਾਈਵੇਟ ਬੰਦਾ। ਤੇ ਜਿਸ ਦਿਨ ਖਰੀਦ ਲਿਆ, ਅੱਜ ਤੁਹਾਡੇ ਪਿੰਡਾਂ ਦੇ ਵਿੱਚ ਇੱਕ ਮੀਟਰ ਲੱਗ ਰਹੇ ਆ, ਬਿਜਲੀ ਮੀਟਰ ਜਿਹਨੂੰ ਕਹਿੰਦੇ ਆ, ਜਿਹਦੇ ਵਿੱਚ ਕਹਿੰਦੇ ਰੀਚਾਰਜ ਹੁੰਦਾ। ਤੇ ਜਿਸ ਦਿਨ ਇਹ ਰੀਚਾਰਜ ਹੋਣ ਲੱਗ ਗਏ, ਤੇ ਜਿਹੜਾ ਗਰੀਬ ਬੰਦਾ ਆਪਦੇ ਬੱਚਿਆਂ ਦਾ ਤਨ ਮਸਾਂ ਢੱਕਦਾ, ਉਹ ਮੀਟਰ ਦੇ ਰੀਚਾਰਜ ਕਿਵੇਂ ਕਰਾ ਲੂਗਾ ਚਾਰ ਸੌ ਰੁਪਏ ਦੇ ਵਿੱਚ? ਤੁਹਾਨੂੰ ਮਾਰਨਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਥਿਊਰੀ ਤੋਂ ਬਚੋ, ਇਹ ਪਾਸਵਰਡ ਲੱਗ ਰਿਹਾ, ਇਸ ਪਾਸਵਰਡ ਤੋਂ ਬਚੋ। ਤਾਂ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਕਿ ਭਰਾ, ਤੂੰ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਪੰਜਾਂ ਸਾਲਾਂ ਦਾ ਸਰਵਾਲਾ, ਤੂੰ ਪੰਜਾਂ ਸਾਲਾਂ ਦਾ ਸੀਰੀ ਆ, ਤੈਨੂੰ ਬਦਨਾਮ ਕੀਤਾ ਜਾ ਰਿਹਾ ਇਸ ਮਹਿਕਮੇ ਦੇ ਵਿੱਚੋਂ। ਮੈਂ ਮਹਿਕਮੇ ਦੇ ਲੋਕਾਂ ਨੂੰ ਮਾੜਾ ਨਹੀਂ ਕਹਿ ਰਿਹਾ, ਕਿਉਂਕਿ ਜਿਹੜੇ ਮਹਿਕਮੇ ਦੇ ਲੋਕ ਆ ਉਹਨਾਂ ਨੂੰ ਪਰਵਾਹ ਹੀ ਨਹੀਂ ਗੀ, ਨਾ ਜੇਈ ਨੂੰ ਪਰਵਾਹ, ਨਾ ਐਸਡੀਓ ਨੂੰ ਪਰਵਾਹ, ਨਾ ਐਕਸ਼ਨ ਨੂੰ ਪਰਵਾਹ, ਨਾ ਉਹਦੀਆਂ ਉੱਚੀਆਂ ਜਿਹੜੀ ਪਦਵੀ ਤੇ ਬੈਠੇ ਨਾ ਉਹਨਾਂ ਨੂੰ ਪਰਵਾਹ, ਕਿਉਂਕਿ ਉਹਨਾਂ ਦੇ ਆਏ ਮਹੀਨੇ ਖਾਤਿਆਂ ਦੇ ਵਿੱਚ ਲੱਖਾਂ ਰੁਪਈਆ ਤਨਖਾਹ ਬੋਲਦੀ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬੱਚਿਆਂ ਦੇ ਖਾਤਿਆਂ 'ਚ ਤਨਖਾਹ ਨਹੀਂ ਬੋਲਣੀ, ਕਿਉਂਕਿ ਹੋ ਸਕਦਾ ਜਿਵੇਂ ਅੱਜ ਬਿਜਲੀ ਮਹਿਕਮਾ ਘਾਟੇ ਦੇ ਵਿੱਚ ਜਾ ਰਿਹਾ, ਇਹਨੂੰ ਕੋਈ ਪ੍ਰਾਈਵੇਟ ਬੰਦਾ ਖਰੀਦੇ ਤਾਂ ਫਿਰ ਸਰਕਾਰੀ ਨੌਕਰੀਆਂ ਇਸ ਮਹਿਕਮੇ ਦੇ ਵਿੱਚ ਨਹੀਂ ਮਿਲਣਗੀਆਂ। ਤਾਂ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਜੀ, ਹਰ ਘਰ ਨੂੰ ਆਉਣ ਵਾਲੇ ਸਮੇਂ ਵਿੱਚ ਪੰਜ ਸੌ ਰੁਪਈਆ ਮਹੀਨੇ ਦਾ, ਪੰਜ ਸੌ ਰੁਪਈਆ ਕੋਈ ਬਾਹਲਾ ਨਹੀਂਗਾ। ਜੇਕਰ ਬੰਦਾ ਸ਼ਰਾਬ ਦਾ ਪੈਸਾ ਭਰ ਸਕਦਾ। ਜਿਹੜਾ ਵਿਅਕਤੀ ਕਹਿੰਦਾ ਅਸੀਂ ਥੱਕੇ ਆ, ਅਸੀਂ ਅਧੀਆ ਪੀਣਾ ਇੱਕ ਸੌ ਚਾਲੀ ਰੁਪਈਆਂ ਦਾ, ਤਾਂ ਇੱਕ ਸੌ ਚਾਲੀ ਰੁਪਈਆਂ ਦੇ ਹਿਸਾਬ ਦੇ ਨਾਲ ਦਸਾਂ ਦਿਨਾਂ ਦਾ ਕਿੰਨਾ ਬਣਿਆ ਤੁਸੀਂ ਆਪ ਹਿਸਾਬ ਲਾ ਲਓ। ਤਾਂ ਮਹੀਨੇ ਦਾ ਕਿੰਨਾ ਬਣਿਆ ਤੁਸੀਂ ਆਪ ਹਿਸਾਬ ਲਾਓ। ਜੇਕਰ ਬੰਦਾ ਉਹ ਹਜ਼ਾਰਾਂ ਰੁਪਈਆ ਮਹੀਨੇ ਦੀ ਸ਼ਰਾਬ ਭਰ ਸਕਦਾ ਤੇ ਉਹ ਪੰਜ ਸੌ ਰੁਪਈਆ ਬਿਜਲੀ ਬਿੱਲ ਵੀ ਭਰ ਸਕਦਾ। ਤੇ ਜੇਕਰ ਉਹ ਬਿਜਲੀ ਬਿੱਲ ਭਰੇ ਪੰਜ ਸੌ ਰੁਪਈਆ ਮਹੀਨਾ ਵੀ, ਤਾਂ ਸਾਡੇ ਬੱਚੇ ਲਾਈਨਮੈਨ ਵੀ ਲੱਗਦੇ ਆ, ਜਈ ਵੀ ਲੱਗਦੇ ਆ, ਐਸ ਡੀ ਓ ਵੀ ਲੱਗਦੇ ਆ ਤੇ ਐਕਸ਼ਨ ਵੀ ਲੱਗਦੇ ਆ। ਮੈਂ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਜੀ, ਤੁਹਾਨੂੰ ਦੋਨੇ ਹੱਥ ਜੋੜ ਕੇ, ਏਸੀ ਲੱਗਿਆ ਉਹਨਾਂ ਰਜਾਈ ਚੋਂ ਮੂੰਹ ਕੱਢ ਕੇ ਬਾਹਰ ਗੱਲ ਸੁਣੋ। ਤੁਹਾਨੂੰ ਵਰਤਿਆ ਜਾ ਰਿਹਾ, ਤੁਹਾਡੀ ਜਗ੍ਹਾ ਤੇ ਕੋਈ ਵੀ ਮੁੱਖ ਮੰਤਰੀ ਆਊਗਾ ਉਹਨੂੰ ਵਰਤਿਆ ਜਾਊਗਾ। ਤਾਂ ਥੋੜਾ ਜਿਹਾ ਉੱਠ ਕੇ ਲੋਕਾਂ ਦੀ ਗੱਲ ਕਰੋ। ਲਾਈਟ ਤਾਂ ਗਈ ਆ, ਹੁਣ ਗਈ ਕਿਉਂ ਆ ਪਿਆ ਸਾਨੂੰ ਇਹ ਸਮਝ ਨਹੀਂ ਆਉਂਦੀ। ਤੁਸੀਂ ਤਾਂ ਕਹਿੰਦੇ ਕੋਲਾ ਵੀ ਵਾਧੂ ਪਿਆ, ਤੁਸੀਂ ਤਾਂ ਨੇ ਸਾਨੂੰ ਪਰਵਾਹ ਹੀ ਕੋਈ ਨਹੀਂ, ਖਜ਼ਾਨਾ ਵੀ ਵਾਧੂ ਪਿਆ। ਤਾਂ ਤੁਹਾਨੂੰ ਫਿਰ ਬਦਨਾਮ ਕਰਨ ਵਾਸਤੇ ਇਹ ਚੀਜ਼ਾਂ ਤੁਹਾਨੂੰ ਬਦਨਾਮ ਕੀਤਾ ਜਾ ਰਿਹਾ। ਮੁੱਖ ਮੰਤਰੀ ਜੀ ਉੱਠੋ, ਦੋ ਸਾਲ ਰਹਿ ਗਏ ਤੁਹਾਡੇ ਕੋਲ, ਤੇ ਦੋ ਸਾਲਾਂ ਬਾਅਦ ਖੁਸਰਿਆਂ ਦੇ ਘਰੇ ਮੁੰਡਾ ਹੋ ਸਕਦਾ ਪਰ ਤੁਹਾਡੀ ਸਰਕਾਰ ਨਹੀਂ ਆ ਸਕਦੀ। ਇਹੋ ਜਿਹੇ ਕੰਮ ਹੋ ਰਹੇ ਆ। ਤਾਂ ਜੇਕਰ ਪੰਜ ਸੌ ਰੁਪਈਆ ਹਰ ਘਰ ਨੂੰ ਬਿਜਲੀ ਬਿੱਲ ਲਾਇਆ ਜਾਵੇ ਤਾਂ ਪੰਜਾਹ ਲੱਖ ਮੀਟਰ ਹੋਊਗਾ ਲਗਭਗ। ਜੇਕਰ ਤਿੰਨ ਕਰੋੜ ਆਬਾਦੀ ਆ ਤਾਂ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਬਣਦਾ। ਤਿੰਨ ਹਜ਼ਾਰ ਕਰੋੜ ਜਿਹੜਾ ਕਹਿ ਲਓ ਤੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਲ ਦਾ ਬਣਦਾ। ਤਾਂ ਕਰੋੜਾਂ ਜਿਹੜਾ ਕਹਿ ਲਓ ਕਰੋੜਾਂ ਰੁਪਈਆ, ਮੈਂ ਮਾਫੀ ਚਾਹੁੰਦਾ, ਹੋ ਸਕਦਾ ਮੇਰੀ ਗਿਣਤੀ ਦੇ ਵਿੱਚ ਗਲਤੀ ਹੋਵੇ, ਕਿਉਂਕਿ ਭਾਈ ਭਰਾ ਪ੍ਰਾਈਵੇਟ ਨਹੀਂ ਪੜ੍ਹਿਆ, ਮੈਂ ਸਰਕਾਰੀ ਪੜ੍ਹਿਆ, ਇੰਨਾ ਮੇਰਾ ਗਣਿਤ ਸਹੀ ਨਹੀਂ ਹੋ ਸਕਦਾ। ਪਰ ਮੈਂ ਇੰਨੀ ਕੁ ਬੇਨਤੀ ਕਰਦਾ ਕਿ ਲੋਕਾਂ ਦੇ ਨਾਲ ਖੜੋ, ਲੋਕਾਂ ਦੇ ਹਾਲਾਤ ਵੇਖੋ। ਜਿਹੜਾ ਵੀ ਲੀਡਰ ਪੰਜਾਬ ਜਾਂ ਦੇਸ਼ ਵਾਸਤੇ ਉੱਠਿਆ ਉਹਨੂੰ ਸਹੂਲਤਾਂ ਦੇ ਕੇ, ਜੇਕਰ ਉਹ ਪੱਖੇ ਦੇ ਅੱਗੇ ਸੌਂਦਾ ਸੀ ਉਹਨੂੰ ਏਸੀ ਦੇ ਕੇ, ਜੇਕਰ ਉਹ ਕੂਲਰ ਅੱਗੇ ਸੌਂਦਾ ਸੀ ਤਾਂ ਉਹਨੂੰ ਹੋਰ ਚੀਜ਼ਾਂ ਦੇ ਕੇ, ਜੇਕਰ ਉਹ ਛੱਪਰ ਥੱਲੇ ਸੌਂਦਾ ਸੀ ਤਾਂ ਉਹਨੂੰ ਕੋਠੀਆਂ ਦੇ ਕੇ, ਕਿਤੇ ਨਾ ਕਿਤੇ ਲਾਲਚ ਦੇ ਕੇ ਉਹਨੂੰ ਉਲਝਾਇਆ ਗਿਆ ਤਾਂ ਕਿ ਉਹ ਲੀਡਰ ਇੱਥੇ ਮਰ ਜੇ। ਤਾਂ ਮੈਂ ਭਗਵੰਤ ਮਾਨ ਜਿਹੜਾ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕ ਲੀਡਰ ਉੱਠਿਆ ਸੀ ਤੇ ਅੱਜ ਉਹਨੂੰ ਕਿਵੇਂ ਨਾ ਕਿਵੇਂ ਕਰਕੇ ਲੀਰ ਬਣਾਇਆ ਜਾ ਰਿਹਾ। ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਰ ਮਾਨ ਸਾਹਿਬ ਉੱਠੋ, ਲੋਕਾਂ ਦੇ ਹਾਲਾਤ ਵੇਖੋ। ਤੁਹਾਨੂੰ ਬਦਨਾਮ ਇਸ ਮਹਿਕਮੇ ਦੇ ਵਿੱਚੋਂ ਕੀਤਾ ਜਾਊਗਾ ਕਿ ਅੱਜ ਲਾਈਟ ਨਹੀਂ ਆ ਰਹੀ, ਤਾਂ ਲੋਕਾਂ ਦੇ ਹਾਲਾਤ ਵੇਖ ਲਓ ਕੀ ਹੋ ਸਕਦੇ ਆ। ਉੱਠੋ, ਥੋੜ੍ਹਾ ਜਿਹਾ ਧਿਆਨ ਮਾਰੋ ਤਾਂ ਕਿ ਹਰ ਘਰ ਦੇ ਵਿੱਚ ਲਾਈਟ ਪਹੁੰਚ ਸਕੇ। ਬਿਜਲੀ ਮਹਿਕਮਾ ਤਾਂ ਚੜਾਓ, ਤਾਂ ਚੜਾਉਂਗੇ ਤਾਂ ਲਾਈਨਮੈਨ ਲੱਗਣਗੇ, ਜਈ ਲੱਗਣਗੇ, ਐਸ ਡੀ ਓ ਲੱਗਣਗੇ, ਐਕਸ਼ਨ ਲੱਗਣਗੇ, ਐਸ ਐਸ ਏ ਲੱਗਣਗੇ, ਐਸ ਐਸ ਓ ਲੱਗਣਗੇ, ਜੋ ਵੀ ਪੋਸਟਾਂ ਬਿਜਲੀ ਮਹਿਕਮੇ ਦੇ ਵਿੱਚ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਬਦਨਾਮੀ ਤੋਂ ਬਚੋ। ਜਿਹੜੀਆਂ ਤੁਹਾਨੂੰ ਸਿਕਿਉਰਟੀਆਂ ਦਿੱਤੀਆਂ ਗਈਆਂ, ਜਿਹੜੀਆਂ ਤੁਹਾਨੂੰ ਲੈਂਡ ਕਰੂਜ਼ਰਾਂ ਦਿੱਤੀਆਂ ਗਈਆਂ, ਦੋ ਹਜ਼ਾਰ ਸਤਾਈ ਤੋਂ ਬਾਅਦ ਤੁਹਾਨੂੰ ਕਿਸੇ ਨੇ ਰਕਸ਼ੇ ਤੇ ਨਹੀਂ ਬਿਠਾਉਣਾ, ਇਹ ਗੱਲ ਯਾਦ ਰੱਖ ਲਓ। ਤਾਂ ਮੈਨੂੰ ਨਹੀਂ ਲੱਗਦਾ ਕਿ ਜਿਹੜੀਆਂ ਮੇਰੀਆਂ ਗੱਲਾਂ ਉਹ ਤੁਹਾਡੇ ਵੱਲ ਥੋੜਾ ਜਿਹਾ ਘਰ ਕਰਨਗੀਆਂ, ਕਿਉਂਕਿ ਤੁਹਾਡੇ ਕੋਲ ਇਸ ਟਾਈਮ ਪਾਵਰ ਆ, ਤੁਹਾਡੇ ਕੋਲ ਸਲੂਟ ਆ, ਤੁਹਾਡੇ ਕੋਲ ਗੱਡੀਆਂ, ਤੁਹਾਡੇ ਕੋਲ ਸਿਕਿਉਰਿਟੀ ਆ। ਤੁਹਾਨੂੰ ਇਹ ਗੱਲ ਮਾਮੂਲੀ ਲੱਗੂਗੀ, ਕਿਉਂਕਿ ਜਿਹੜੀ ਇਸ ਟਾਈਮ ਤੁਸੀਂ ਕੁਰਸੀ ਤੇ ਬੈਠੇ ਹੋ, ਇੱਕ ਇਹ ਰਾਜੇ ਦੀ ਕੁਰਸੀ ਆ। ਤਾਂ ਪੰਜਾ ਜਿਹੜੇ ਆ ਦੋ ਸਾਲ ਬਚੇ ਆ, ਦੋ ਸਾਲਾਂ ਬਾਅਦ ਤੁਹਾਨੂੰ ਇੱਕ ਮਾਮੂਲੀ ਕੁਰਸੀ ਤੇ ਬਿਠਾ ਦਿੱਤਾ ਜਾਊਗਾ। ਤਾਂ ਜਿਵੇਂ ਗਾਣਾ ਸੀ ਨਾ, ਸਾਨੂੰ ਰੋਇਆ ਕਰੇਂਗੇ ਨਹੀਂ ਤੂੰ ਯਾਦ ਕਰਕੇ, ਤਾਂ ਤੂੰ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਯਾਦ ਕਰਕੇ ਰੋਇਆ ਕਰੇਗਾ। ਇਹ ਅੱਜ ਦੀ ਅੱਖੀ ਯਾਦ ਰੱਖ ਲਾ। ਹਰ ਦਿਨ ਲਾਈਟ ਜਾਂਦੀ ਆ ਤਾਂ ਪੁੱਛ ਪੰਜਾਬ ਦੇ ਜਿਹੜਾ ਵੀ ਇਹ ਪੰਜਾਬ ਦੇ ਲੋਕਾਂ ਨੂੰ ਪੁੱਛ ਲਾ, ਜੇਕਰ ਸੁਬਾਹ ਸੱਤ ਵਜੇ ਤੋਂ ਜਾਂਦੀ ਹੈ ਤੇ ਅੱਠ ਵਜੇ ਆਉਂਦੀ ਹੈ, ਜਾਂ ਛੇ ਵਜੇ ਜਾਂਦੀ ਤੇ ਅੱਠ ਵਜੇ ਆਉਂਦੀ ਆ, ਇਹ ਕਿਸਾਨਾਂ ਵਾਸਤੇ ਆ। ਕੱਟ ਲੱਗਣਾ ਵੀ ਚਾਹੀਦਾ, ਪਰ ਜੇਕਰ ਰਾਤ ਨੂੰ ਗਿਆਰਾਂ ਵਜੇ ਕੱਟ ਲੱਗੇ ਤੇ ਰਾਤ ਨੂੰ ਬਾਰਾਂ ਵਜੇ ਜਾਂ ਸਾਢੇ ਬਾਰਾਂ ਵਜੇ ਲਾਈਟ ਆਵੇ, ਇਹ ਕਾਹਦੇ ਵਾਸਤੇ ਆ? ਇਹ ਲਾਈਟ ਇੱਕ ਘੰਟਾ ਕਿਹਨੂੰ ਦਿੱਤੀ ਜਾ ਰਹੀ ਆ? ਕੌਣ ਖਰੀਦ ਰਿਹਾ ਏ? ਜੇਕਰ ਕੋਈ ਨਹੀਂ ਖਰੀਦ ਰਿਹਾ ਤਾਂ ਕੱਟ ਕਿਉਂ ਲੱਗ ਰਿਹਾ? ਤੇ ਜੇਕਰ ਕੋਲਾ ਹੈ ਨਹੀਂ ਤਾਂ ਤੁਸੀਂ ਕਿਉਂ ਵੀਡੀਓ ਦੇ ਵਿੱਚ ਕਹਿੰਦੇ ਆ, ਕਿਉਂ ਲੋਕਾਂ ਅੱਗੇ ਕਹਿੰਦੇ ਕਿ ਸਾਡੇ ਕੋਲ ਕੋਲਾ ਬਹੁਤ ਪਿਆ? ਜੇਕਰ ਸਭ ਕੁਝ ਤੁਹਾਡੇ ਕੋਲ ਬਹੁਤ ਪਿਆ ਤਾਂ ਫਿਰ ਬਦਨਾਮੀ ਤੁਹਾਨੂੰ ਕਿਉਂ ਮਿਲ ਰਹੀ ਹੈ? ਇਹ ਲਾਈਟ ਕਿਹਦੇ ਕੋਲ ਜਾ ਰਹੀ ਹੈ? ਇਹ ਕੱਟ ਲੱਗ ਕੇ ਬਚਾ ਕਿਹਦਾ ਹੋ ਰਿਹਾ? ਆਏ ਦਿਨ ਇਹ ਕੱਟ ਲੱਗ ਰਿਹਾ। ਇਹ ਕੱਟਾਂ ਤੋਂ ਰਹਿਤ ਕਰੋ, ਮੇਰੀ ਬੇਨਤੀ ਤੁਹਾਡੇ ਅੱਗੇ। ਬਿਜਲੀ ਮਹਿਕਮੇ ਨੂੰ ਤਾਂ ਚੜਾਓ, ਪੰਜ ਪੰਜ ਸੌ ਰੁਪਈਆ ਹਰ ਮੈਂ ਕਹਿੰਦਾ ਘਰ ਨੂੰ ਲਾਓ, ਲਗਭਗ ਢਾਈ ਸੌ ਕਰੋੜ ਰੁਪਈਆ ਮਹੀਨੇ ਦਾ ਬਣਦਾ। ਤਾਂ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਬਿਜਲੀ ਮਹਿਕਮਾ ਉੱਤੇ ਹੋ ਸਕਦਾ ਜੇਕਰ ਤੁਸੀਂ ਕਰੋ ਤਾਂ। ਆ ਲਾਈਟ ਵੈਸੇ ਹੁਣ ਆ ਚੁੱਕੀ ਆ। ਲਾਈਟ ਆਈ ਕਿੰਨੇ ਵਜੇ ਆ, ਮੈਂ ਤੁਹਾਨੂੰ ਉਹ ਦੱਸ ਦਿੰਦਾ। ਗਿਆਰਾਂ ਵੱਜ ਕੇ ਛਿਆਲੀ ਮਿੰਟ ਤੇ ਆਈ ਹੈ, ਲਗਭਗ ਪੌਣੇ ਦਸ ਵਜੇ ਕੱਟ ਲੱਗਿਆ ਸੀ। ਤੇ ਆ ਚੈੱਕ ਕਰ ਲਓ, ਇੱਕ ਇੱਕ ਜਿਹੜਾ ਘੰਟੇ ਦਾ ਜਿਹੜਾ ਲਾਈ ਕੱਟ ਆ, ਇਹ ਕਿਹਦੇ ਵਾਸਤੇ ਲੱਗ ਰਿਹਾ, ਉਹ ਮਾੜਾ ਜਿਹਾ ਪੁੱਛਿਆ ਜੀ। ਤੁਹਾਨੂੰ ਬਦਨਾਮ ਕੀਤਾ ਜਾ ਰਿਹਾ। ਹੋ ਸਕਦਾ ਮੇਰੀ ਗੱਲ ਤੁਹਾਨੂੰ ਸਮਝ ਨਾ ਆਵੇ, ਪਰ ਦੋ ਹਜ਼ਾਰ ਸਤਾਈ ਦੇ ਵਿੱਚ ਯਾਦ ਕਰਕੇ ਰੋਇਆ ਕਰੇਗਾ ਕਿ ਆ Vishavdeep Fazilka ਨੇ ਗੱਲ ਸੱਚ ਕਹੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।